ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਕਿ ਪੰਜਾਬੀ ਮਾਂ ਬੋਲੀ। ਪੰਜਾਬੀ ਮਾਂ ਬੋਲੀ ਇੱਕ ਵੱਡਾ ਮੁੱਦਾ ਹੈ। ਪੰਜਾਬੀ ਮਾਂ ਬੋਲੀ ਨੂੰ ਲੈ ਕੇ ਬੇਸ਼ੱਕ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ, ਸਮਾਗਮ ਨੇ, ਸਰਕਾਰਾਂ ਵੱਲੋਂ ਉਲੀਕੇ ਜਾਂਦੇ ਨੇ, ਪਰ ਜਦੋਂ ਇੱਕ ਇਹੋ ਜਿਹੇ ਸ਼ਹਿਰ ਦੀ ਗੱਲ ਹੋਵੇ, ਇਹੋ ਜਿਹੇ ਇੱਕ ਮਹਾਨਗਰ ਦੀ ਗੱਲ ਹੋਵੇ ਕਿ ਜਿੱਥੇ ਫਿਲਮ ਇੰਡਸਟਰੀ, ਚਾਹੇ ਉਹ ਬਾਲੀਵੁੱਡ, ਹਾਲੀਵੁੱਡ ਨੂੰ ਲੈ ਕੇ ਵੱਡੇ ਵੱਡੇ ਜਿਹੜੇ ਘਰਾਣੇ ਆ, ਵੱਡੇ ਵੱਡੇ ਜਿਹੜੇ ਐਕਟਰਸ ਆ, ਵੱਡੇ ਵੱਡੇ ਜਿਹੜੇ ਐਕਟਰਸ ਨੂੰ ਲੈ ਕੇ ਜਾਂ ਫਿਲਮ ਇੰਡਸਟਰੀ ਦੇ ਜਿਹੜੇ ਨਿਰਦੇਸ਼ਕ ਉਹ ਰਹਿੰਦੇ ਆ, ਤਾਂ ਜਦੋਂ ਉੱਥੇ ਮਾਂ ਬੋਲੀ ਦੀ ਗੱਲ ਹੋਵੇ, ਉੱਥੇ ਮਾਂ ਬੋਲੀ ਦੀ ਗੱਲ ਹੁੰਦੀ ਹੋਵੇ, ਤਾਂ ਉਹ ਇੱਕ ਮੁੱਦਾ ਆਪਣੇ ਆਪ ਦੇ ਵਿੱਚ ਹੀ ਵੱਡਾ। ਸੋ ਅੱਜ ਗੱਲ ਕਰਾਂਗੇ ਕਿ Bombay ਦੇ ਵਿੱਚ ਮਾਂ ਬੋਲੀ ਨੂੰ ਲੈ ਕੇ, ਪੰਜਾਬੀ ਸਭਿਆਚਾਰ ਨੂੰ ਲੈ ਕੇ ਇੱਕ ਵੱਡਾ ਸਮਾਗਮ ਜਿਹੜਾ ਉਲੀਕਿਆ ਗਿਆ। ਸੋ ਸਮਾਗਮ ਜਿਹੜਾ ਉਲੀਕਿਆ ਗਿਆ, ਪੰਜਾਬ ਭਵਨ ਸਰੀ ਕੈਨੇਡਾ ਵੱਲੋਂ ਜਿਹੜਾ Bombay ਵਿੱਚ ਪ੍ਰੋਗਰਾਮ ਉਲੀਕਿਆ ਗਿਆ, ਪੰਜਾਬੀ ਮਾਂ ਬੋਲੀ ਤੇ ਛੋਟੇ ਛੋਟੇ ਨੰਨ੍ਹੇ ਮੁੰਨੇ ਜਿਹੜੇ ਬੱਚੇ ਹੈ, ਉਹਨਾਂ ਨੂੰ ਉਹਨਾਂ ਦੇ ਬਾਲ ਲੇਖਕ ਜਿਹੜੇ ਮੁਕਾਬਲੇ ਕਰਾਏ ਗਏ ਆ। ਸੋ ਕਿਉਂਕਿ ਬੇਸ਼ੱਕ ਗੱਲ ਸਰਕਾਰਾਂ ਦੀ ਆਉਂਦੀ ਹੈ, ਪੰਜਾਬ ਸਰਕਾਰ ਦੀ ਆਉਂਦੀ ਹੈ, ਅਜਿਹੀਆਂ ਸਰਕਾਰਾਂ ਜਦੋਂ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਗੱਲ ਕਰਦੀਆਂ ਨੇ ਤਾਂ ਉੱਥੇ ਕਈ ਵਾਰ ਆਪਾਂ ਦੇਖਦੇ ਹਾਂ ਕਿ ਵੱਡੀਆਂ ਵੱਡੀਆਂ ਕਮੀਆਂ ਦੇਖਣ ਨੂੰ ਮਿਲਦੀਆਂ, ਕਮੀਆਂ ਰਹਿ ਜਾਂਦੀਆਂ ਨੇ। ਪਰ ਜਦੋਂ ਇੱਕ ਆਮ ਵਿਅਕਤੀ, ਜਦੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆ ਕੇ ਵਿਅਕਤੀ ਇਹ ਗੱਲ ਇੱਥੋਂ ਪੰਜਾਬੀ ਮਾਂ ਬੋਲੀ ਨੂੰ ਲੈ ਕੇ, ਸੱਭਿਆਚਾਰਕ ਜਿਹੜੇ ਸਾਡੇ ਸੱਭਿਆ ਨੂੰ ਲੈ ਕੇ, ਸਾਡੇ ਪਰਿਵਾਰਕ ਮਾਮਲਿਆਂ ਨੂੰ ਲੈ ਕੇ ਇਹੋ ਜਿਹੇ ਵੱਡੇ ਪ੍ਰੋਗਰਾਮ ਕਰਾਉਂਦੇ ਆ, ਤਾਂ ਉਹ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡਾ ਮੁੱਦਾ ਹੈ। ਸੋ ਸਰੀ ਕੈਨੇਡਾ ਦੇ ਜਿਹੜੇ ਪੰਜਾਬ ਭਵਨ ਦੇ ਸੰਸਥਾਪਕ ਸੁੱਖੀ ਬਾਠ ਵੱਲੋਂ ਜਿਹੜਾ ਇਹ ਪ੍ਰੋਗਰਾਮ Bombay ਵਿੱਚ ਕਰਵਾਇਆ ਗਿਆ, ਉੱਥੇ ਛੋਟੇ ਛੋਟੇ ਬੱਚਿਆਂ ਨੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਸਮਾਗਮ ਕਰਵਾਇਆ ਔਰ ਪੰਜਾਬੀ ਮਾਂ ਬੋਲੀ ਜਿਹੜੇ ਬੱਚੇ ਨੇ, ਉਹਨਾਂ ਨੇ ਬਾਲ ਲੇਖਕ, ਕਵਿਤਾ ਜਾਂ ਹੋਰ ਜਿਹੜੇ ਮੁਕਾਬਲੇ ਕਰਵਾਏ ਗਏ। ਤਾਂ ਉੱਥੇ ਉਸ ਸਮਾਗਮ ਦੀ ਇੱਕ ਵਾਰ ਝਲਕੀਆਂ ਤੁਹਾਨੂੰ ਜ਼ਰੂਰ ਦਿਖਾਉਂਦੇ ਹਾਂ ਕਿ ਛੋਟੇ ਛੋਟੇ ਨੰਨ੍ਹੇ ਮੁੰਨੇ ਬੱਚਿਆਂ ਨੇ ਜਿਹੜੇ ਪ੍ਰੋਗਰਾਮ ਦੇ ਵਿੱਚ ਕਿਵੇਂ ਹਿੱਸਾ ਲਿਆ। ਸੋ ਇਹੋ ਜਿਹੇ ਵੱਡੇ ਫਿਲਮ ਇੰਡਸਟਰੀ ਵਰਗੇ ਜਾਂ ਮਹਾਨਗਰ ਦੇ ਵਿੱਚ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਇੱਕ ਵਾਰ ਉਹ ਝਲਕੀਆਂ ਤੇ ਜ਼ਰੂਰ ਨਜ਼ਰ ਪਾਉਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਸਿਰਲੇਖ ਹੈ ਗੁਰਦੁਆਰਾ। ਗੁਰਦੁਆਰਾ ਮੈਨੂੰ ਚੰਗਾ ਲੱਗਦਾ ਹੈ, ਉੱਥੇ ਮੈਨੂੰ ਮਿੱਠਾ ਮਿੱਠਾ ਪ੍ਰਸਾਦ ਮਿਲਦਾ ਹੈ। ਗੁਰਦੁਆਰੇ ਅਸੀਂ ਗੁਰਮੁਖੀ ਸਿੱਖਣ ਜਾਂਦੇ ਆਂ, ਗੁਰਦੁਆਰੇ ਅਸੀਂ ਗੁਰਮੁਖੀ ਪੜ੍ਹਦੇ ਆਂ, ਇੱਕ ਦੇ ਅੱਗੇ ਝੁਕਦੇ ਆਂ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆਂ। ਗੁਰਦੁਆਰਾ ਅਸੀਂ ਸੇਵਾ ਕਰਨ ਜਾਂਦੇ ਆਂ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆਂ। ਆਓ ਸਾਰੇ ਗੁਰਦੁਆਰੇ ਚੱਲੀਏ, ਗੁਰੂ ਦਾ ਗਿਆਨ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਕਵਿਤਾ ਦਾ ਨਾਮ ਹੈ ਸਿਆਣਾ ਬੱਚਾ। ਅਸੀਂ ਸਿਆਣੇ ਬੱਚੇ ਆਂ, ਦਿਲ ਦੇ ਬਿਲਕੁਲ ਸੱਚੇ ਆਂ, ਝੂਠ ਕਦੇ ਨਹੀਂ ਬੋਲਾਂਗੇ, ਸੱਚ ਦੇ ਰਾਹ ਹੀ ਚੱਲਾਂਗੇ।
ਪਾਪਾ ਦਾ ਨਾਮ ਚਮਕਾਵਾਂਗੇ, ਅਫਸਰ ਬਣ ਕੇ ਦਿਖਾਵਾਂਗੇ। ਵਾਹਿਗੁਰੂ ਵਾਹਿਗੁਰੂ ਬੋਲਾਂਗੇ, ਕਦੇ ਅਸੀਂ ਨਹੀਂ ਡੋਲਾਂਗੇ। ਨਿੱਤ ਸਕੂਲੇ ਜਾਂਦੇ ਹਾਂ, ਪੜ੍ਹ ਕੇ ਘਰ ਨੂੰ ਆਉਂਦੇ ਹਾਂ। ਟਿਫਿਨ ਲੈ ਕੇ ਜਾਂਦੇ ਹਾਂ, ਅੱਧੀ ਛੁੱਟੀ ਖਾਂਦੇ ਹਾਂ। ਅਸੀਂ ਸ਼ਾਮ ਨੂੰ ਖੇਡਣ ਜਾਂਦੇ ਹਾਂ, ਭੰਗੜਾ ਵੀ ਅਸੀਂ ਪਾਉਂਦੇ ਹਾਂ। ਅਸੀਂ ਪੰਜਾਬੀ ਬੱਚੇ ਹਾਂ, ਦਿਲ ਦੇ ਬਿਲਕੁਲ ਸੱਚੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਵਿਤਾ ਮੈਂ ਅੱਜ ਤੁਸੀਂ ਨੂੰ ਸੁਣਾਉਣ ਜਾ ਰਹੀ ਹਾਂ, ਉਹਦਾ ਸਿਰਲੇਖ ਹੈ ਇਨਸਾਨ। ਕਦੀ ਹੱਸਦਾ ਹੈ, ਕਦੀ ਰੋਂਦਾ ਹੈ, ਕਦੀ ਹੱਸਦਾ ਹੈ, ਕਦੀ ਰੋਂਦਾ ਹੈ, ਕਦੀ ਸੁਪਨੇ ਵਿੱਚ ਖੋ ਜਾਂਦਾ ਹੈ, ਕਦੀ ਸੁਪਨੇ ਵਿੱਚ ਖੋ ਜਾਂਦਾ ਹੈ, ਕਦੀ ਡਿੱਗਦਾ ਹੈ, ਕਦੀ ਉੱਠਦਾ ਹੈ, ਕਦੀ ਡਿੱਗਦਾ ਹੈ, ਕਦੀ ਉੱਠਦਾ ਹੈ, ਆਪਣੀ ਹੀ ਚਾਲ ਤੁਰਾਂਦਾ ਹੈ। ਕਦੀ ਪ੍ਰੇਮ ਵਿੱਚ ਭਰਦਾ ਹੈ, ਕਦੀ ਕਰੋਪ ਨਾਲ ਸੜਦਾ ਹੈ, ਕਦੀ ਪ੍ਰੇਮ ਵਿੱਚ ਭਰਦਾ ਹੈ, ਕਦੀ ਕਰੋਪ ਨਾਲ ਸੜਦਾ ਹੈ। ਕਦੀ ਚੰਗੇ ਕਰਮ ਕਰਦਾ ਹੈ, ਕਦੀ ਮਾੜੇ ਰਸਤੇ ਚੱਲਦਾ ਹੈ। ਕਦੀ ਚੰਗੇ ਕਰਮ ਕਰਦਾ ਹੈ, ਕਦੀ ਮਾੜੇ ਰਸਤੇ ਚੱਲਦਾ ਹੈ। ਨਹੀਂ ਕਰ ਸਕਦੇ ਇਸ ਦੀ ਪਹਿਚਾਣ, ਚੰਗੇ ਕਰਮਾਂ ਨਾਲ ਹੀ ਬਣਦਾ ਹੈ ਇਨਸਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਸਿਰਲੇਖ ਹੈ ਈਸ਼ਵਰ। ਜਿਨੇ ਸੂਰਜ ਚਾਂਦ ਬਣਾਇਆ, ਜਿਨੇ ਸੂਰਜ ਚਾਂਦ ਬਣਾਇਆ, ਜਿਨੇ ਤਾਰਿਆਂ ਨੂੰ ਚਮਕਾਇਆ, ਜਿਨੇ ਤਾਰਿਆਂ ਨੂੰ ਚਮਕਾਇਆ, ਜਿਸਨੇ ਫੁੱਲਾਂ ਨੂੰ ਮਹਿਕਾਇਆ, ਜਿਸਨੇ ਫੁੱਲਾਂ ਨੂੰ ਮਹਿਕਾਇਆ, ਜਿਸਨੇ ਚਿੜੀਆਂ ਨੂੰ ਚਹਿਕਾਇਆ, ਜਿਸਨੇ ਚਿੜੀਆਂ ਨੂੰ ਚਹਿਕਾਇਆ, ਜਿਸਨੇ ਮੈਨੂੰ ਤੁਹਾਨੂੰ ਬਣਾਇਆ, ਜਿਸਨੇ ਰੁੱਖਾਂ ਨੂੰ ਉਗਾਇਆ, ਜਿਸਨੇ ਸਾਰਾ ਜਗਤ ਬਣਾਇਆ, ਜਿਸਨੇ ਕੁਦਰਤ ਨੂੰ ਸਜਾਇਆ, ਉਸਦੀ ਮਹਿਮਾ ਅਪਰ ਅਪਾਰ, ਮੈਂ ਉਸਦੇ ਅੱਗੇ ਸੀਸ ਝੁਕਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦਰਸ਼ਕੋ, ਤੁਸੀਂ ਦੇਖਿਆ ਕਿ ਛੋਟੇ-ਛੋਟੇ ਨੰਨੇ ਮੁੰਨੇ ਬੱਚੇ ਜਿਹੜੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਕਵਿਤਾ ਮੁਕਾਬਲਿਆਂ ਦੇ ਵਿੱਚ ਭਾਗ ਲੈਂਦੇ ਆ, ਤੁਸੀਂ ਉਹ ਝਲਕੀਆਂ ਦੇਖੀਆਂ ਨੇ। ਸੋ ਇਹ ਪ੍ਰੋਗਰਾਮ ਸਮਾਗਮ ਵੱਡਾ ਚੱਲਿਆ ਗਿਆ, ਕਿਉਂਕਿ ਗੱਲ ਫੇਰ ਉਹੀ ਮੁੱਦੇ ਦੀ ਆਉਂਦੀ ਹੈ। ਮੁੱਦਾ ਪੰਜਾਬੀ ਮਾਂ ਬੋਲੀ ਹੈ, ਮੁੱਦਾ ਸਾਡਾ ਸਭਿਆਚਾਰ ਹੈ ਤੇ ਮੁੱਦਾ ਸਾਡੇ ਸਮਾਜਿਕ ਰੀਤੀ ਰਿਵਾਜ, ਉਹਨਾਂ ਨੂੰ ਜਿਉਂਦਾ ਰੱਖਣਾ, ਜਿਹੜੇ ਅੱਜ ਅਲੋਪ ਹੁੰਦੇ ਜਾ ਰਹੇ ਨੇ, ਉਹਨਾਂ ਨੂੰ ਜਿਉਂਦਾ ਕਿਵੇਂ ਰੱਖਿਆ ਜਾ ਸਕਦਾ। ਸੋ ਜਦੋਂ ਸਭਿਆਚਾਰ ਦੀ ਗੱਲ ਆਉਂਦੀ ਹੈ, ਸਾਡੀ ਪੰਜਾਬੀ ਮਾਂ ਬੋਲੀ ਦੀ ਆਉਂਦੀ ਹੈ, ਤਾਂ ਉਦੋਂ ਫਿਰ ਮਾਹਿਰ ਕੀ ਕਹਿੰਦੇ ਨੇ ਉਹਦੇ 'ਚ, ਚਾਹੇ ਸੁੱਖੀ ਬਾਠ ਜੀ ਹੋਣ, ਚਾਹੇ ਸੁਰਿੰਦਰ ਸਿੰਘ ਗੌਰੀ ਉਹ ਹੋਣ, ਚਾਹੇ ਹੋਰ ਜਿੰਨੇ ਵੀ ਨੇ ਮਾਹਿਰ ਨੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਦੇ ਨੇ, ਸੋ ਉਹਨਾਂ ਦਾ ਕੀ ਕਹਿਣਾ, ਇੱਕ ਉਸ ਤੇ ਵੀ ਨਜ਼ਰ ਮਾਰਦੇ ਹਾਂ।
ਉਹ ਵੀ ਬਹੁਤ ਹੀ ਉਹਦੀ ਆਪਾਂ ਨੂੰ ਪ੍ਰਸ਼ੰਸਾ ਕਰਨੀ ਚਾਹੀਦੀ ਕਿ ਉਹ ਬੜੇ ਛੋਟੇ ਛੋਟੇ ਕਰਨ, ਆਪ ਵਧੀਆ ਬਣਨ। ਤੇ ਉਹਦੇ ਵਿੱਚ ਅੱਜ ਦਾ ਜੋ ਇਹ ਸਮਾਗਮ ਹੈ ਜਾਂ ਇਹਨਾਂ ਦੀ ਪ੍ਰੈਜੈਂਟੇਸ਼ਨ ਹੈ, ਉਹਨੇ ਸਾਬਤ ਕਰ ਦਿੱਤਾ ਕਿ ਬੱਚਿਆਂ 'ਚ ਜਾਗਰੂਕਤਾ ਹੋਈ ਹੈ। ਔਰ ਮੈਨੂੰ ਇਹ ਅੱਜ ਸਮਾਗਮ ਦੇ ਵਿੱਚੋਂ ਇਹ ਫੀਲ ਹੋ ਰਿਹਾ ਕਿ ਸਾਡੇ ਵੀ ਹੌਸਲੇ ਬੁਲੰਦ ਹੋਏ ਨੇ, ਸਾਡੀ ਟੀਮ ਦੇ ਵੀ ਹੌਸਲੇ ਬੁਲੰਦ ਹੋਏ ਨੇ ਤੇ ਸਾਨੂੰ ਐਂ ਲੱਗ ਰਿਹਾ ਆ, ਮਹਿਸੂਸ ਹੋ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ, ਮੁੰਬਈ ਦੇ ਵਿੱਚ ਹੋਰ ਵੀ ਸਮਾਗਮ ਹੋਣਗੇ, ਹੋਰ ਵੀ ਬੱਚੇ ਜੁੜਨਗੇ, ਅਸੀਂ ਹੋਰ ਵੀ ਮੱਲਾਂ ਮਾਰਾਂਗੇ ਸਮਾਜ ਦੇ ਵਿੱਚ, ਜਿੱਥੇ ਅਸੀਂ, ਕਿਉਂ ਇੱਕ ਜਿਹੜੀ ਮਾਂ ਬੋਲੀ ਹੈ, ਮਾਂ ਬੋਲੀ ਤੇ ਚਲੋ ਕਹਿੰਦੇ ਭੁੱਲਣੀ ਨਹੀਂ ਚਾਹੀਦੀ, ਪਰ ਨਾਲ ਦੀ ਨਾਲ ਇਹ ਨਹੀਂ ਭੁੱਲਣਾ ਚਾਹੀਦਾ ਜੇ ਮਾਂ ਬੋਲੀ ਭੁੱਲ ਗਏ ਤਾਂ ਅਸੀਂ ਗੁਰਬਾਣੀ ਵੀ ਭੁੱਲ ਗਏ। ਗੁਰੂ ਦੇ ਨਾਲ ਜੁੜਨ ਲਈ ਵੀ ਤਾਂ ਬੋਲੀ ਦੀ ਬਹੁਤ ਮਹੱਤਤਾ ਹੈ ਨਾ। ਸੋ ਇਸ ਕਰਕੇ ਅੱਜ ਬਹੁਤ ਸਾਰੇ ਬੱਚਿਆਂ ਨੇ ਧਾਰਮਿਕ ਪੁਆਇੰਟ ਵੀ ਤੋਂ ਬੜੀਆਂ ਪ੍ਰੈਜੈਂਟੇਸ਼ਨ ਦਿੱਤੀਆਂ, ਉਹ ਵੀ ਬੜਾ ਬੜਾ ਚੰਗਾ ਲੱਗਾ।
ਕੀ ਲੱਗਦਾ ਜਿਸ ਤਰ੍ਹਾਂ ਅੱਜ ਬੱਚਿਆਂ ਨੇ, ਤੁਸੀਂ ਦੇਖਿਆ ਨਾ ਖੇਤਾਂ ਦੇ ਵਿੱਚ, ਉਹ ਦੇਖਿਆ ਬੱਚੇ ਕਿਵੇਂ ਭੱਤਾ ਲੈ ਕੇ ਜਾ ਰਹੇ ਸੀ, ਜਾਂ ਫਿਰ ਉਹ ਪੰਜਾਬੀ ਖੇਤਾਂ ਨਾਲ ਸੰਬੰਧਿਤ ਜਾਂ ਪੰਜਾਬੀ ਵਿਰਸੇ ਨਾਲ ਸੰਬੰਧਿਤ ਉਹ ਬੱਚਿਆਂ ਨੇ ਚੀਜ਼ਾਂ ਦਰਸਾਈਆਂ ਨੇ। ਮੈਂ ਪਹਿਲਾਂ ਵੀ ਬਹੁਤ ਪ੍ਰੋਗਰਾਮ ਦੇਖੇ ਨੇ, ਕਿਉਂਕਿ ਅਕਸਰ ਕਿਹਾ ਜਾਂਦਾ ਵੀ ਪੰਜਾਬੀ ਮਾਂ ਬੋਲੀ ਅਲੋਪ ਹੋ ਰਹੀ ਹੈ, ਇਹ ਅਲੋਪ ਨਹੀਂ ਹੋ ਰਹੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਲੱਗਦਾ ਕਿ ਪੰਜਾਬ ਦੇ ਬੱਚਿਆਂ ਨੂੰ ਇਸ ਬਾਰੇ ਜਾਣਕਾਰੀ ਹੈ? ਕਿਉਂਕਿ ਮਹਾਰਾਸ਼ਟਰ ਦੇ ਵਿੱਚ ਵੀ ਬੱਚਿਆਂ ਨੂੰ ਇੰਨੀ ਜਾਣਕਾਰੀ ਹੋਣਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਬਹੁਤ ਵੱਡੀ ਜਿਹੜੀ ਹੈ ਮਿਹਨਤ ਕੀਤੀ ਗਈ ਹੈ ਇਹਨਾਂ ਦੇ ਉੱਪਰ।
ਬਿਲਕੁਲ ਜੀ, ਮਹਾਰਾਸ਼ਟਰ ਦੀ ਸਿਚੁਏਸ਼ਨ ਜਿਹੜੀ ਆ, ਇਹ ਵੀ ਸਾਡੀ ਕੈਨੇਡਾ ਵਾਲੀ ਆ। ਬਾਹਰਲੇ ਮੁਲਕਾਂ ਦੇ ਵਿੱਚ ਵੀ ਬੱਚਿਆਂ ਨੂੰ ਆਪਣੀ ਮਾਂ ਬੋਲੀ ਨਾਲ ਜੋੜਨਾ ਕੋਈ
ਪ੍ਰੋਗਰਾਮ ਸਿਰਫ ਕਹਿਣਾ ਨਹੀਂ ਚਾਹੀਦਾ ਕਿ ਬਹੁਤ ਚੰਗਾ ਲੱਗਾ। It was excellent program. ਔਰ ਜਿਹੜਾ Bombay ਇੱਕ financial capital of the country ਵੀ ਹੈ, ਵਰਲਡ ਦੀ ਕੈਪੀਟਲ ਹੈ, ਬੜੀ ਅੱਛੀ ਹੈ। ਔਰ ਜਿਸ ਤਰੀਕੇ ਨਾਲ ਕਿ Bombay ਔਰ ਮਹਾਰਾਸ਼ਟਰ ਹੈ, ਇਹ ਸਾਡੇ ਲਈ ਬਹੁਤ ਇੰਪੋਰਟੈਂਟ ਹੈ, because Nanded ਜਿਹੜਾ ਹੈ, ਜਿੱਥੇ ਕਿ ਦਸਵੇਂ ਪਾਤਸ਼ਾਹ ਜੋਤੀ ਜੋਤ ਸਮਾਏ ਨੇ ਔਰ ਜਿਸ ਲੜ ਲਾਇਆ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਕਿੱਥੋਂ ਹੁਕਮਨਾਮਾ ਹੋਇਆ ਸੀਗਾ? ਇਹ ਮਹਾਰਾਸ਼ਟਰ ਦੀ, Bombay ਦੀ, ਨਾਂਦੇੜ ਦੀ ਧਰਤੀ ਤੋਂ ਹੋਇਆ ਸੀਗਾ। ਔਰ ਕੋਵਿਡ ਦੇ ਟਾਈਮ ਦੇ ਉੱਤੇ ਉੱਥੋਂ ਦੇ ਮਹਾਂਪੁਰਖਾਂ ਨੇ ਇਤਨੀ ਸੇਵਾਵਾਂ ਕੀਤਾ ਕਿ ਕੋਈ ਘਰ ਉਸ ਇਲਾਕੇ 'ਚ ਭੁੱਖਾ ਨਹੀਂ ਰਿਹਾ ਹੈਗਾ। ਇਹ ਕਿੱਥੋਂ ਹੈਗੇ ਨੇ ਉਪਰਾਲੇ? ਇਹ ਮਾਂ ਬੋਲੀ ਤੋਂ। ਉਪਰਾਲੇ ਦਾ ਮਤਲਬ ਹੁੰਦਾ ਇੱਕ ਸੀਡ ਲਗਾਣਾ ਇੱਕ ਧਰਤੀ, ਜਿਸ ਤਰ੍ਹਾਂ ਇੱਕ ਸੀਡ ਲਗਾਇਆ ਹੈ, that will grow from time to time and the future generation will enjoy out of the fruit out of it. ਅੱਜ ਇਹ ਬਾਠ ਸਾਹਿਬ ਜੀ ਨੇ, ਜਿਹੜੀ ਪੂਰੀ ਟੀਮ ਜਿਤਨੀ ਵੀ ਹੈਗੀ, ਚੜ੍ਹਦੀ ਕਲਾ ਵਾਲੇ ਗੁਰਮੁਖ ਪਿਆਰੇ ਦਰਦੀ ਪਰਿਵਾਰ, ਇਹਨਾਂ ਸਾਰਿਆਂ ਦੇ ਉਪਰਾਲੇ ਦੇ ਨਾਲ ਇੱਕ ਬੀਜ ਬੋਇਆ ਹੈਗਾ।
ਜਿਸ ਤਰ੍ਹਾਂ ਕਿ ਦਾਸ ਇੱਕ ਵਡੇਰੀ ਉਮਰ ਦਾ ਬੰਦਾ ਹੋ ਕੇ ਵੀ ਮੈਨੂੰ ਬੜਾ ਈ ਇੰਪ੍ਰੈਸ ਹੋਇਆ ہیگا ਕਿ ਮੈਂ ਸੋਚਦਾ ਆਪਣੇ ਮਨ 'ਚ ਕਿ ਅਸੀਂ ਕੁਛ ਨਹੀਂ ਕੀਤਾ ਜੋ ਇੱਥੋਂ ਦੀ ਟੀਮ ਨੇ ਉਪਰਾਲੇ ਕੀਤੇ ਨੇ। ਔਰ ਜਿਸ ਤਰ੍ਹਾਂ ਕਿ ਨਾਂਦੇੜ ਜਿਹੜੀ ਸਾਡੀ ਇੱਕ ਬੜੀ ਪਵਿੱਤਰ ਧਰਤੀ ਹੈ, ਹਰ ਸਿੱਖ ਜਿੱਥੇ ਵੀ ਕਿਤੇ ਹੁੰਦਾ ਹੈ, ਚਾਹੇ ਦੇਸ਼ਾਂ 'ਚ ਹੈ, ਵਿਦੇਸ਼ਾਂ 'ਚ ਹੈ, ਉਹਦਾ ਨਤਮਸਤਕ ਜਿਹੜਾ ਹੁੰਦਾ ਹੈ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਭ ਸਿੱਖਾਂ ਕੋ ਹੁਕਮ ਦੇ ਚਰਨਾਂ ਦੇ 'ਚ ਹੁੰਦਾ ਹੈ। ਇਹ ਸਾਰੇ ਉਪਰਾਲੇ ਮਾਂ ਬੋਲੀ ਤੋਂ ਨੇ। ਸੋ ਮੈਂ ਬਹੁਤ ਧੰਨਵਾਦ ਕਰਦਾ ਇੱਥੋਂ ਦੀ ਟੀਮ ਦਾ ਔਰ ਮੇਰੇ ਪੁੱਤਰ ਪਿਆਰੇ ਗੁਰਮੁਖ ਪਿਆਰੇ, ਜਿੱਥੇ ਕਿ ਇੰਨਾ ਵੱਡਾ ਬਿਜ਼ਨਸ ਐਮਪਾਇਰ, ਇੰਨੇ ਬਿਜ਼ੀ ਨੇ, ਪਰ ਫਿਰ ਵੀ ਇਹ ਪ੍ਰੋਗਰਾਮ ਤੇ ਆਪ ਖੁਦ ਸ਼ਿਰਕਤ ਕਰਨ ਦੇ ਲਈ ਆਏ ਨੇ। ਸੋ ਮੈਂ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ।
ਅਸੀਂ ਵੀ ਉਮੀਦ ਕਰਦੇ ਹਾਂ ਕਿ ਜਿਹੜਾ ਇਹ ਅੱਜ ਦਾ ਪ੍ਰੋਗਰਾਮ ਹੈ, ਤੁਸੀਂ ਜਿਹੜਾ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਨਾਲ ਦੇਖਿਆ ਹੋਵੇਗਾ, ਕਿਉਂਕਿ ਅੱਜ ਦਾ ਪ੍ਰੋਗਰਾਮ ਦੇਖ ਕੇ ਇੱਦਾਂ ਲੱਗਿਆ ਕਿ ਜਿਹੜੀਆਂ ਸਕਿੱਟਾਂ ਬੱਚਿਆਂ ਵੱਲੋਂ ਤਿਆਰ ਕੀਤੀਆਂ ਗਈਆਂ ਸਨ ਤਾਂ ਉਹ ਬਾਹੀ ਕਮਾਲ ਸਨ। ਸੋ ਸਾਡੇ ਨਾਲ ਓਂਕਾਰ ਸਿੰਘ ਤੇਜੇ, ਜਿਨ੍ਹਾਂ ਵੱਲੋਂ ਬੜੀ ਵੱਡੀ ਜਿਹੜੀ ਮਿਹਨਤ ਕੀਤੀ ਗਈ ਹੈ, ਪ੍ਰੋਜੈਕਟ ਦੀ ਜਿਹੜੀ ਸ਼ੁਰੂਆਤ ਆ ਉਹ ਕਿਸ ਤਰੀਕੇ ਦੇ ਨਾਲ ਹੋਈ, ਅਸੀਂ ਇਹਨਾਂ ਦੇ ਨਾਲ ਜਿਹੜਾ ਸ਼ੁਰੂ ਤੋਂ ਲੱਗੇ ਹੋਏ ਹਾਂ। ਚੜ੍ਹਦੀ ਕਲਾ ਟਾਈਮ ਟੀਵੀ ਜਿਹੜਾ ਹੈ ਉਹ ਲਗਾਤਾਰ ਇਹਨਾਂ ਦੀ ਕਵਰੇਜ ਵੀ ਕਰ ਰਿਹਾ ਤੇ ਅਸੀਂ ਲਾਈਵ ਵੀ ਦਿਖਾ ਰਹੇ ਹਾਂ। ਬਾਠ, ਕੀ ਸਮਝਦਾ ਅੱਜ ਜਿਹੜਾ ਤੁਸੀਂ 51ਵਾਂ ਭਾਗ ਜਿਹੜਾ ਹੈ ਮਹਾਰਾਸ਼ਟਰ ਦੀ ਧਰਤੀ ਯਾਨੀ ਕਿ ਮੁੰਬਈ ਦੇ ਵਿੱਚ ਜਿਹੜਾ ਹੈ ਤੁਸੀਂ ਅੱਜ ਇਹ ਲਾਂਚ ਕੀਤਾ ਹੈ, ਦੇਖਿਆ ਸੀ ਕਿਸ ਤਰ੍ਹਾਂ ਬੱਚਿਆਂ ਦੀਆਂ ਕਲਾਵਾਂ ਸੀ, ਕਿਉਂਕਿ ਟੀਚਰ ਜਿਹੜਾ ਹੁੰਦਾ ਹੈ ਕਹਿੰਦੇ ਸਿਖਾਉਂਦਾ ਰਹਿ ਜਾਂਦਾ ਹੈ, ਤੁਸੀਂ ਕੀ ਦੇਖਿਆ ਹੈ ਮਨ ਦੇ ਵਿੱਚ?
ਵੀਰ ਜੀ, ਇਹ ਹੈ ਕਿ ਦੇਖੋ, ਇੱਕ ਬੱਚੇ ਤੋਂ ਪ੍ਰੋਜੈਕਟ ਸ਼ੁਰੂ ਹੋਇਆ ਸੀ ਤਾਂ ਇੱਕ ਕਿਤਾਬ ਤੋਂ ਸ਼ੁਰੂ ਹੋ ਕੇ ਪੰਜਾਬ ਦੇ ਸਾਰੇ ਜ਼ਿਲ੍ਹੇ ਕਵਰ ਕੀਤੇ ਤੇ ਐਵੇਂ ਇੱਥੇ ਅੱਜ ਜਿਹੜਾ ਮਹਾਰਾਸ਼ਟਰ ਦੇ ਵਿੱਚ ਇਹ ਬੂਟਾ ਲੱਗ ਗਿਆ, ਕਿਤਾਬ ਛਪ ਗਈ। ਉਮੀਦ ਹੈ ਵੀ ਅਗਲੇ ਦਿਨਾਂ ਵਿੱਚ ਜਲਦੀ ਅਸੀਂ ਹਜੂਰ ਸਾਹਿਬ ਵੀ ਜਿਹੜੀ ਇੱਕ ਮਨਪ੍ਰੀਤ ਮੈਡਮ ਹੋਰਾਂ ਦੇ ਸਹਿਯੋਗ ਨਾਲ ਟੀਮ ਬਣ ਗਈ ਤੇ ਇੱਥੇ ਵੀ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ ਟੀਮਾਂ ਬਣਾ ਕੇ ਪੰਜਾਬੀ ਮਾਂ ਬੋਲੀ ਵਾਸਤੇ ਬਾਠ ਸਾਹਿਬ ਸਾਨੂੰ ਹੱਲਾਸ਼ੇਰੀ ਦਿੰਦੇ ਨੇ, ਖਰਚਾ ਦੇ ਰਹੇ ਨੇ, ਬਹੁਤ ਖਰਚਾ ਕਰ ਰਹੇ ਨੇ ਪ੍ਰੋਜੈਕਟ ਤੇ। ਤਾਂ ਤਕਰੀਬਨ ਹੁਣ ਇੱਥੇ ਵੀ ਜਿਹੜੀ ਇਹ ਸਟੇਟ ਦੇ ਵਿੱਚ ਵੀ ਅਸੀਂ ਇਹ ਪ੍ਰੋਜੈਕਟ ਹੈ ਜਿਹੜਾ ਪੰਜਾਬ ਵਾਂਗੂ ਇਹਨੂੰ ਲੱਗਦਾ ਆਉਂਦੇ ਦਿਨਾਂ ਵਿੱਚ ਜਲਦੀ ਹੀ ਚਲਾ ਦਾਂਗੇ ਜੀ।
ਸੋ ਲਾਸਟ ਸਵਾਲ, ਜਿਵੇਂ ਤੁਸੀਂ ਪਰਫਾਰਮੈਂਸ ਦੇਖ ਰਹੇ ਸੀ, ਤੁਸੀਂ ਅਕਸਰ ਬੱਚਿਆਂ ਨੂੰ ਵੀ ਜਿਹੜਾ ਸਿੱਖਿਆ ਦਿੰਦੇ ਹੋ, ਸਾਰੇ ਟੀਚਰ ਆ ਕਿ ਇਹਦੇ ਵਿੱਚ ਆਪਣੇ ਨਾਲ ਵੀ ਆਏ ਨੇ, ਉਹ ਜਿਹੜੀ ਪਰਫਾਰਮੈਂਸ ਸੀ ਬੱਚਿਆਂ ਨੂੰ ਪਿੱਛੇ ਤੁਸੀਂ ਦੇਖ ਰਹੇ ਜਦੋਂ, ਉਹ ਮੈਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਅਲੋਪ ਹੁੰਦੀ ਜਾ ਰਹੀ ਸੀ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਬੱਚਿਆਂ ਨੂੰ ਪਤਾ ਨਹੀਂ ਵੀ ਖੇਤਾਂ ਦੇ ਵਿੱਚ ਕਿਵੇਂ ਜਿਹੜਾ ਕੱਖ ਵੱਢਿਆ ਜਾਂਦਾ ਹੈ ਜਾਂ ਕਿਵੇਂ ਭੱਤਾ ਲੈ ਕੇ ਜਾ ਰਹੇ ਨੇ, ਕਿਉਂਕਿ ਜੇ ਆਪਾਂ ਬੱਚਿਆਂ ਨੂੰ ਕਹਿੰਦੇ ਹਾਂ ਵੀ ਥੋੜ੍ਹਾ ਦੇਖ ਲਓ ਤਾਂ ਉਹ ਇਸ ਵੱਲ ਧਿਆਨ ਨਹੀਂ ਦਿੰਦੇ। ਤੁਸੀਂ ਸਮਝਦੇ ਹੋ ਵੀ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਬੱਚਿਆਂ ਨੂੰ ਇਸ ਚੀਜ਼ ਵੱਲ ਜਿਹੜਾ ਪ੍ਰੇਰਿਤ ਕਰਨ ਦੀ ਲੋੜ ਹੈ?
ਨਹੀਂ, ਇਹ ਬਹੁਤ ਵਧੀਆ ਉਪਰਾਲਾ ਸੀਗਾ ਮੈਨੂੰ ਲੱਗਦਾ ਜੀ। ਇਹ ਮੈਨੂੰ ਲੱਗਦਾ ਵੀ ਅਸੀਂ ਜਿੰਨੇ ਪੰਜਾਬ 'ਚ ਪ੍ਰੋਗਰਾਮ ਕਰਵਾਏ ਨੇ ਉੱਥੇ ਇਹ ਘਾਟ ਜ਼ਰੂਰ ਰੜਕੀ ਹੈ ਨਾ। ਬੱਚਿਆਂ ਨੇ ਦੇਸੀ ਮਹੀਨਿਆਂ ਦੇ ਨਾਂ ਸੁਣਾਏ ਤੇ ਕਿੰਨਾ ਵਧੀਆ ਜਿਹੜਾ ਪੰਜਾਬੀ ਸੱਭਿਆਚਾਰ ਦਿਖਾ ਰਹੇ ਸੀ। ਬਹੁਤ ਵਧੀਆ ਜਿਹੜਾ ਇਸ ਟੀਮ ਦਾ ਜਿਹੜਾ ਉਪਰਾਲਾ ਸੀ ਤੇ ਬੱਚਿਆਂ ਦਾ, ਤੇ ਬੱਚੇ ਉਹਨੂੰ ਦੇਖ ਕੇ ਹੋਰ ਵੀ ਜਾਗਰੂਕ ਹੋਣਗੇ ਤੇ ਜਿਹੜੇ ਚੈਨਲ ਤੇ ਵੀ ਹੋਰ ਬੱਚੇ ਸਾਡੇ ਵੀ ਆਪਣੇ ਪੰਜਾਬ ਦੇ ਜਾਂ ਦੂਰ ਬੈਠੇ ਦੇਖਣਗੇ, ਉਹਦੇ ਵਾਸਤੇ ਬਹੁਤ ਵਧੀਆ। ਇਹਨਾਂ ਦਾ ਬਹੁਤ ਧੰਨਵਾਦ ਹੈ ਜੀ ਇਹ ਟੀਮ ਦਾ ਜੀ।
ਸੋ ਦਰਸ਼ਕੋ, ਤੁਸੀਂ ਸੁਣਿਆ ਕਿ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਸੁੱਖੀ ਬਾਠ, ਸੁਰਿੰਦਰ ਸਿੰਘ ਗੌਰੀ ਸਮੇਤ ਹੋਰ ਵੱਡੇ ਜਿਹੜੇ ਨੇ ਮਾਹਿਰ ਨੇ, ਉਹਨਾਂ ਨੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਗੱਲਬਾਤ ਕੀਤੀ ਹੈ, ਸਾਡੇ ਸੱਭਿਆਚਾਰ ਨੂੰ ਲੈ ਕੇ ਗੱਲ ਕੀਤੀ ਹੈ, ਸਾਡੇ ਦੁਨਿਆਵੀ ਰੁਝੇਵੇਂ ਆ ਉਹਨਾਂ ਦੇ ਵਿੱਚੋਂ ਕਿਵੇਂ ਬਚਿਆ ਜਾ ਸਕਦਾ, ਰੁਝੇਵਿਆਂ ਵਿੱਚੋਂ ਕਿਵੇਂ ਲੰਘਣਾ, ਇਹਨਾਂ ਰੁਝੇਵਿਆਂ ਦੇ ਨਾਲ ਨਿਪਟਣਾ ਕਿਵੇਂ ਆ। ਸੋ ਅੱਜ ਦਾ ਜਿਹੜਾ ਇਹ ਭੱਜ ਦੌੜ ਵਾਲਾ ਜਿਹੜਾ ਅੱਜ ਦਾ ਸਾਡਾ ਸਮਾਜਿਕ ਆ, ਜਿਹੜਾ ਸਾਡਾ ਤਾਣਾ ਬਾਣਾ ਜਿਹੜਾ ਉਲਝਿਆ ਹੋਇਆ, ਉਸ ਨੂੰ ਸੁਲਝਾਉਣਾ ਕਿਵੇਂ ਆ, ਉਸ ਤੇ ਇਸ ਪ੍ਰੋਗਰਾਮ ਦੇ ਵਿੱਚ ਜਿਹੜੀਆਂ ਲੰਬੀਆਂ ਗੱਲਾਂ ਬਾਤਾਂ ਹੋਈਆਂ ਨੇ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc., Million Miles with Smile, or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.